ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ Kuldeep Vlogs ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਇੱਕ ਮਠਿਆਈ ਦੀ ਰੈਸਪੀ। ਇੱਕ ਕੱਪ ਦੁੱਧ ਦਾ ਤੇ ਤਿੰਨ ਚਾਰ ਬ੍ਰੈਡ ਚਾਹੀਦੇ ਆਪਾਂ ਨੂੰ, ਤੇ ਬਹੁਤ ਹੀ ਸੌਖੀ ਤੇ ਸਵਾਦਿਸ਼ਟ ਬਣਦੀ ਹੈ ਮਠਿਆਈ, ਤੇ ਆਪਾਂ ਤੁਹਾਨੂੰ ਆਸਾਨ ਜਿਹੇ ਤਰੀਕੇ ਨਾਲ ਬਣਾਉਣੀ ਦੱਸਾਂਗੇ ਜੀ। ਵੀਡੀਓ ਨੂੰ ਪੂਰਾ ਦੇਖਿਓ ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਆਪਾਂ ਹੁਣ ਦਿਖਾਉਂਦੇ ਜੀ ਤੁਹਾਨੂੰ ਰੈਸਪੀ ਬਣਾਉਣਾ। ਬਹੁਤ ਹੀ ਟੇਸਟੀ, ਬੱਚੇ ਬਹੁਤ ਹੀ ਪਸੰਦ ਨਾਲ ਖਾਂਦੇ ਆ ਇਹਨੂੰ, ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਆਪਾਂ ਇਸ ਤਰ੍ਹਾਂ ਬ੍ਰੈਡ ਕੱਟ ਲਏ ਦੋ ਤਰ੍ਹਾਂ ਦੇ, ਐ ਚੌਰਸ ਕੱਟ ਲਏ ਤੇ ਇੱਕ ਆਪਾਂ ਇਸ ਤਰ੍ਹਾਂ ਕੱਟ ਲਏ। ਚਾਰ ਬ੍ਰੈਡ ਆਪਾਂ ਐ ਕੱਟ ਲਏ ਤੇ ਚਾਰ ਹੀ ਆਪਾਂ ਇਸ ਤਰ੍ਹਾਂ ਚੌਰਸ ਕੱਟੇ ਆ। ਤੇ ਘਿਓ ਆਪਣਾ ਗਰਮ ਹੋ ਗਿਆ ਤੇਲ, ਤੇ ਹੁਣ ਆਪਾਂ ਕੜਾਹੀ ਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਇਸ ਦੇ ਵਿੱਚ ਫਰਾਈ ਕਰ ਲਾਂਗੇ ਇਸ ਤਰ੍ਹਾਂ। ਤੇ ਹਲਕਾ ਹਲਕਾ ਆਪਾਂ ਇਹਨਾਂ ਨੂੰ ਐਂ ਉਲਟਾ ਪੁਲਟਾ, ਬਸ ਹਲਕੇ ਜਿਹੇ ਬਰਾਊਨ ਜਿਹੇ ਕਰਨੇ ਆਪਾਂ। ਗੈਸ ਆਪਾਂ ਘੱਟ ਤੇ ਕਰ ਲੈਣਾ ਗਾ। ਇਸ ਤਰ੍ਹਾਂ ਮਿੰਟ 'ਚ ਹੀ ਹੋ ਜਾਂਦੀ ਹੈ ਜੀ, ਕਿਉਂਕਿ ਤੇਲ ਬਹੁਤ ਗਰਮ ਆ। ਇਸ ਤਰ੍ਹਾਂ ਇਹਨਾਂ ਨੂੰ ਕੱਢ ਲੈਣਾ ਫਿਰ ਆਪਾਂ ਜਾਲੀ ਦੇ ਵਿੱਚ, ਕਿਉਂਕਿ ਉਹ ਤੇਲ ਜਿਹੜਾ ਵਾਧੂ ਹੁੰਦਾ ਉਹ ਵਿੱਚੋਂ ਨਿਕਲ ਜੂਗਾ। ਤੇ ਹੁਣ ਆਪਾਂ ਦੂਸਰੇ ਪੀਸ ਪਾ ਦਿਆਂਗੇ। ਇਸ ਤਰ੍ਹਾਂ ਆਪਾਂ ਸਾਰੇ ਕਰ ਲੈਣੇ ਆ ਫਰਾਈ ਇਹਨਾਂ ਨੂੰ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਤੇਲ ਆਪਣਾ ਜ਼ਿਆਦਾ ਹੀ ਗਰਮ ਹੋ ਗਿਆ, ਤਾਂ ਹੀ ਇੱਕ ਮਿੰਟ 'ਚ ਹੀ ਹੋ ਜਾਂਦੇ ਫਰਾਈ। ਇਸ ਤਰ੍ਹਾਂ ਬਸ ਹਲਕਾ ਹਲਕਾ ਬਰਾਊਨ ਕਰਕੇ ਇਹਨਾਂ ਨੂੰ ਕੱਢ ਲੈਣਾ। ਪਹਿਲਾਂ ਵਾਲੇ ਥੋੜ੍ਹਾ ਜਿਹਾ ਆਪਣੇ ਜ਼ਿਆਦਾ ਫਰਾਈ ਹੋ ਗਏ। ਇਸ ਤਰ੍ਹਾਂ ਜਾਲੀ ਦੇ ਵਿੱਚ ਆਪਾਂ ਕੱਢਾਂਗੇ ਨਾ ਤੇਲ ਨਿਕਲ ਜੂ। ਹੁਣ ਆਪਾਂ ਦੂਸਰੇ ਵੀ ਇਸ ਤਰ੍ਹਾਂ ਹੀ ਕਰ ਲਾਂਗੇ ਫਰਾਈ। ਆਹ ਵਾਲੇ ਆਹ ਆਪਾਂ ਕਰ ਲਏ ਜੀ ਇਸ ਤਰ੍ਹਾਂ ਫਰਾਈ ਸਾਰੇ। ਤੇ ਹੁਣ ਆਪਾਂ ਬਣਾਵਾਂਗੇ ਚਾਸ਼ਨੀ। ਇੱਕ ਕੌਲੀ ਆਪਾਂ ਪਾਵਾਂਗੇ ਖੰਡ ਦੀ, ਥੋੜ੍ਹੀ ਜਿਹੀ ਰੱਖ ਲਾਂਗੇ, ਤੇ ਦੋ ਇਲਾਇਚੀਆਂ, ਇੱਕ ਕੱਪ ਪਾਣੀ ਦਾ ਪਾਵਾਂਗੇ।
ਇਹਨੂੰ ਇਸ ਤਰ੍ਹਾਂ ਹਿਲਾਉਂਦੇ ਜਾਵਾਂਗੇ ਜਿੰਨਾ ਚਿਰ ਇੱਕ ਤਾਰ ਨਹੀਂ ਬਣਦੀ। ਇਸ ਤਰ੍ਹਾਂ ਪੂਰੀ ਗਾੜ੍ਹੀ ਬਣਾਉਣੀ ਹੈ ਇਹ। ਹਾਂਜੀ, ਇੱਥੇ ਆਪਣੀ ਚਾਸ਼ਨੀ ਤਿਆਰ ਹੋ ਗਈ, ਵੇਖੋ ਪੂਰੀ ਐ ਗਾੜ੍ਹੀ ਹੋ ਗਈ। ਆਹ ਦੇਖੋ, ਇੱਕ ਤਾਰ ਦੀ ਬਣ ਗਈ ਪੂਰੀ, ਆਹ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਬ੍ਰੈਡ ਫਰਾਈ ਕੀਤੇ ਸੀਗੇ, ਇਹ ਪਾਵਾਂਗੇ। ਇਸ ਤਰ੍ਹਾਂ ਗਰਮ ਗਰਮ ਚਾਸ਼ਨੀ ਦੇ ਵਿੱਚ ਹੀ ਪਾ ਦੇਣੇ ਆ। ਇਸ ਤਰ੍ਹਾਂ ਆਪਾਂ ਸਾਰੀ ਪਾ ਦਿਆਂਗੇ ਤੇ ਇਹਨਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਉਲਟ ਪੁਲਟ ਕਰ ਲਾਂਗੇ, ਇਹਦੇ ਵਿੱਚ ਮਿਕਸ ਕਰ ਦਿਆਂਗੇ ਚਾਸ਼ਨੀ ਦੇ, ਤੇ ਗਰਮ ਗਰਮ ਚਾਸ਼ਨੀ ਦੇ ਵਿੱਚ ਪਾਉਣਾ ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ। ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ ਸਾਡੀ ਤਰ੍ਹਾਂ। ਤੇ ਅਸੀਂ ਤਾਂ ਬਣਾ ਲੈਂਦੇ ਹੁੰਦੇ ਜੀ ਜਦੋਂ ਮਿੱਠਾ ਖਾਣ ਜੀ ਕਰੇ, ਸਾਡੇ ਬੱਚੇ ਤਾਂ ਵੱਧ ਇਹੀ ਖਾ ਕੇ ਖੁਸ਼ ਹੈ। ਤੇ ਬਹੁਤ ਵਧੀਆ ਬਣਦੀ, ਸੌਖਾ ਤਰੀਕਾ, ਬਾਕੀ ਟਾਈਮ ਘੱਟ ਲੱਗਦਾ, ਖਰਚਾ ਵੀ ਬਹੁਤ ਘੱਟ ਆਉਂਦਾ ਇਹਦੇ ਉੱਪਰ, ਕੋਈ ਜ਼ਿਆਦਾ ਖਰਚੇ ਵਾਲੀ ਨਹੀਂ। ਤੇ ਇਸ ਤਰ੍ਹਾਂ ਆਪਾਂ ਇੱਕ ਦੋ ਸਕਿੰਟ ਇਹਨਾਂ ਨੂੰ ਇਸ ਤਰ੍ਹਾਂ ਉੱਪਰ ਚਾਸ਼ਨੀ ਪਾ ਦਿਆਂਗੇ, ਉਲਟ ਪੁਲਟ ਕਰਦੇ ਜਾਵਾਂਗੇ ਇਸ ਤਰ੍ਹਾਂ, ਚੰਗੀ ਤਰ੍ਹਾਂ ਡੁਬੋ ਲੈਣੀ ਹੈ। ਹਾਂਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ, ਵੇਖੋ ਚਾਸ਼ਨੀ ਦੇ ਵਿੱਚ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਛਾਣਨੀ ਦੇ ਵਿੱਚ ਕੱਢ ਲਾਂਗੇ ਇਸ ਤਰ੍ਹਾਂ, ਤਾਂ ਕਿ ਜਿਹੜਾ ਵਾਧੂ ਰਸਾ ਜਿਹਾ ਉਹ ਨਿਕਲ ਜੂਗਾ। ਇਸ ਤਰ੍ਹਾਂ ਸਾਰੇ ਕੱਢ ਕੇ ਰੱਖ ਲਾਂਗੇ ਆਪਾਂ, ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਪਾ ਲਿਆ ਜੀ ਇੱਕ ਗਲਾਸ ਆਪਾਂ ਦੁੱਧ ਦਾ, ਤੇ ਗਰਮ ਹੋ ਚੱਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਮਿਲਕ ਪਾਊਡਰ। ਆਹ ਦੇਖੋ, ਤਿੰਨ, ਚਾਰ, ਪੰਜ ਚਮਚ ਪਾਤੇ ਜੀ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਛੇ ਚਮਚ ਪਾਤੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਾੜ੍ਹਾ ਕਰ ਲਾਂਗੇ, ਪੂਰਾ ਇਹ ਵਿੱਚ ਰਿੰਨ ਲਾਂਗੇ ਇਹਦੇ। ਬਸ ਦੋ ਤਿੰਨ ਮਿੰਟਾਂ 'ਚ ਹੀ ਬਣ ਜਾਣਾ ਵਧੀਆ। ਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਣਾ, ਗੈਸ ਆਪਾਂ ਘੱਟ ਤੇ ਕਰ ਲੈਣਾ, ਥੱਲੇ ਨਹੀਂ ਲੱਗਣ ਦੇਣਾ, ਤੇ ਹਿਲਾਉਂਦੇ ਹੀ ਜਾਣਾ ਆਪਾਂ ਇਹਨੂੰ ਇਸ ਤਰ੍ਹਾਂ, ਹੌਲੀ ਹੌਲੀ ਹਿਲਾਉਂਦੇ ਜਾਵਾਂਗੇ।
ਲਓ ਜੀ, ਇਹ ਆਪਾਂ ਹੁਣ ਗਾੜਾ ਹੋ ਚੱਲਿਆ, ਜਿਹੜਾ ਆਪਾਂ ਦੁੱਧ ਦੇ ਵਿੱਚ ਮਿਲਕ ਪਾਊਡਰ ਪਾਇਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਥੋੜ੍ਹੇ ਜਿਹੜੀ ਆਪਣੀ ਚਾਸਨੀ ਸੀਗੀ, ਥੋੜ੍ਹੀ ਜਿਹੀ ਉਹਦੀ ਖੰਡ ਜੰਮ ਜਿਹੀ ਗਈ ਦੇਖੋ, ਉਹ ਆਪਾਂ ਕੌਲੀ 'ਚ ਕੱਢ ਲਈ ਸੀ। ਤੇ ਥੋੜ੍ਹੀ ਜਿਹੀ ਵਿੱਚ ਆਪਾਂ ਉਹ ਪਾ ਦਿਆਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਇਹ ਤਿਆਰ ਹੋ ਗਿਆ ਹੁਣ ਆਪਣਾ। ਦੇਖੋ, ਗਾੜਾ ਗਾੜਾ ਹੋ ਗਿਆ, ਵਧੀਆ ਕਰੀਮ ਜੀ ਵਧੀਆ ਬਣ ਗਈ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਰੱਖ ਦਿੰਨੇ ਆ, ਤੇ ਫਿਰ ਉਦੋਂ ਅੱਗੇ ਗਾਂਹ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਤੱਕ ਬਣੇ ਰਹੋ ਉਦੋਂ ਤੱਕ। ਹਾਂਜੀ, ਹੁਣ ਆਪਾਂ ਚਮਚ ਦੀ ਸਹਾਇਤਾ ਨਾਲ ਇਸ ਤਰ੍ਹਾਂ ਹੱਥ ਨਾਲ ਵੀ ਲਾ ਸਕਦੇ ਹਾਂ ਇਸ ਤਰ੍ਹਾਂ, ਤੇ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਇਹਨੂੰ ਉੱਪਰੋਂ ਐ ਥੋੜ੍ਹਾ ਜਿਹਾ ਨੱਪ ਦੇਣਾ, ਹਲਕਾ ਜਿਹਾ ਇਸ ਤਰ੍ਹਾਂ। ਤੇ ਜਿਵੇਂ ਹੁਣ ਆਪਾਂ ਆਹ ਕੱਟੇ ਸੀਗੇ ਪੀਸ, ਤੇ ਇਹਦੇ ਉੱਪਰ ਵੀ ਇਸ ਤਰ੍ਹਾਂ ਹੀ ਆਪਾਂ ਲਾ ਕੇ ਕਰੀਮ ਜੀ, ਤੇ ਇਹਦਾ ਸਵਾਦ ਟੇਸਟ ਬਹੁਤ ਵਧੀਆ ਆਉਂਦਾ, ਜਿਵੇਂ ਵੀ ਖੋਆ ਹੁੰਦਾ ਉਸ ਤਰ੍ਹਾਂ। ਬੱਚੇ ਬਹੁਤ ਹੀ ਪਸੰਦ ਕਰਕੇ ਖਾਂਦੇ ਆ ਜੀ ਇਹਨੂੰ, ਤੇ ਆਪਾਂ ਵੱਡਿਆਂ ਲਈ ਵੀ ਵਧੀਆ ਬਹੁਤ ਸਵਾਦ ਬਣਦੇ ਆ। ਤੇ ਇਸ ਤਰ੍ਹਾਂ ਜੀ। ਤੇ ਹੁਣ ਆਪਾਂ ਇਸ ਤਰ੍ਹਾਂ ਸਾਰੇ ਭਰ ਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਲਓ ਜੀ, ਇਸ ਤਰ੍ਹਾਂ ਆਪਾਂ ਭਰ ਲਿਆ, ਉੱਤੇ ਆਪਾਂ ਖੋਪੇ ਦਾ ਬਰੂਦਾ ਜਿਹਾ ਪਾਤਾ, ਬੂਰਾ ਜਿਹਾ, ਤੇ ਬਹੁਤ ਹੀ ਸੋਹਣੀ ਸਜਾਵਟ ਹੋਈ ਆ ਤੇ ਬਹੁਤ ਹੀ ਟੇਸਟੀ ਬਣੇ ਆ। ਤੇ ਜ਼ਰੂਰ ਇੱਕ ਵਾਰ ਰੈਸਪੀ ਟਰਾਈ ਕਰਕੇ ਦੇਖਿਓ, ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਚੰਗੀ ਲੱਗੀ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਤੇ ਜੇ ਨਵੇਂ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਕਰਿਓ ਜੀ। ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ।